Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਮਤਿ ਦੇ ਵਿੱਚ ਨਾਮ ਦਾ ਬਹੁਤ ਵੱਡਾ ਸਥਾਨ ਹੈ। ਨਾਮ ਦੇ ਬਾਰੇ ਪੰਚਮ ਪਾਤਸ਼ਾਹ ਜੀ ਦਾ ਬਚਨ ਹੈ, ਪ੍ਰਭ ਕਾ simran ਸਭ ਤੇ ਉੱਚਾ। ਇਹ ਜਿਹੜਾ simran ਹੈ ਉਹ ਸਭ ਤੋਂ ਉੱਚਾ ਹੈ। ਗੁਰਸਿੱਖ ਆਪਣੇ ਰੋਜ਼ ਦੇ nitnem ਦੇ ਵਿੱਚ ਗੁਰਮੰਤਰ ਜਾਂ ਮੂਲ ਮੰਤਰ ਦਾ ਜਾਪ ਕਰਦਾ ਹੈ। ਮੂਲ ਮੰਤਰ ਦੇ ਜਾਪ ਦੁਆਰਾ ਜੋ ਸਾਨੂੰ ਗੁਰਬਾਣੀ ਦੇ ਵਿੱਚ ਸਦਗੁਣ ਬਖਸ਼ੇ ਗਏ ਹਨ, ਉਹਨਾਂ ਦਾ ਜਗਿਆਸੂ ਧਾਰਨੀ ਹੋ ਜਾਂਦਾ ਹੈ। ਜਦੋਂ ਮੂਲ ਮੰਤਰ ਦੇ ਵਿੱਚ ਅਸੀਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਤਾਂ ਸਾਨੂੰ ਸਮਝ ਆਉਂਦੀ ਹੈ ਕਿ ਇਹ ਸਾਰੇ ਜਿਹੜੇ ਗੁਣ ਹਨ ਰੱਬੀ ਗੁਣ ਹਨ, ਇਹ ਪਰਮੇਸ਼ਰ ਦੇ ਗੁਣ ਹਨ। ਤੇ ਜਦੋਂ ਅਖੀਰ ਦੇ ਵਿੱਚ ਅਸੀਂ ਪੜ੍ਹਦੇ ਹਾਂ ਗੁਰ ਪ੍ਰਸਾਦ, ਤਾਂ ਸਾਨੂੰ ਸਹਿਜ ਸੁਭਾਏ ਇਸ ਗੱਲ ਦਾ ਗਿਆਨ ਹੁੰਦਾ ਹੈ ਕਿ ਇਹ ਜਿਹੜੇ ਰੱਬੀ ਗੁਣ ਹਨ ਉਹਨਾਂ ਦੀ ਪ੍ਰਾਪਤੀ ਗੁਰ ਪ੍ਰਸਾਦ ਦੁਆਰਾ ਹੋ ਸਕਦੀ ਹੈ। ਗੁਰ ਪ੍ਰਸਾਦ ਦਾ ਭਾਵ ਹੈ ਗੁਰੂ ਦੀ ਕਿਰਪਾ। ਜੋ ਗੁਰਸਿੱਖ ਹੈ ਉਹ ਹਮੇਸ਼ਾ ਕਿਸੇ ਵੀ ਪ੍ਰਾਪਤੀ ਨੂੰ, ਕਿਸੇ ਵੀ ਬਖਸ਼ਿਸ਼ ਨੂੰ ਗੁਰੂ ਦੀ ਅਸੀਸ ਸਮਝਦਾ ਹੈ, ਗੁਰੂ ਦਾ ਪਿਆਰ ਸਮਝਦਾ ਹੈ। ਇਸੇ ਲਈ ਉਹ ਹਮੇਸ਼ਾ ਮੂਲ ਮੰਤਰ ਦੇ ਜਾਪ ਨੂੰ, waheguru ਗੁਰਮੰਤਰ ਦੇ ਜਾਪ ਨੂੰ ਆਪਣੇ ਮਸਤਕ ਦੇ ਵਿੱਚ ਵਸਾਉਂਦਾ ਹੈ। Waheguru ਗੁਰਮੰਤਰ ਹੈ ਜਪ ਹਉਮੈ ਖੋਈ। ਪ੍ਰਯੋਜਨ ਕੀ ਹੈ? ਹਉਮੈ ਦਾ ਖਾਤਮਾ, ਹਉਮੈ ਨੂੰ ਦੂਰ ਕਰਨਾ। ਸੋ ਮੂਲ ਮੰਤਰ ਦਾ ਵੀ ਇਹੀ ਪ੍ਰਯੋਜਨ ਹੈ ਕਿ ਅਸੀਂ ਇਹਨਾਂ ਰੱਬੀ ਗੁਣਾਂ ਦੇ ਧਾਰਨੀ ਹੋਈਏ, ਪਰ ਉਸ ਦੀ ਵਡਿਆਈ ਸਤਿਗੁਰੂ ਨੂੰ ਦਈਏ ਕਿ ਗੁਰੂ ਦੇ ਪ੍ਰਸਾਦ ਦੁਆਰਾ, ਗੁਰੂ ਦੀ ਕਿਰਪਾ ਦੁਆਰਾ ਇਹਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਸਕੇ ਹਾਂ। ਸੋ ਇਹ ਜੋ ਗੁਰਪ੍ਰਸਾਦ ਹੈ, ਇਹ ਸਾਨੂੰ ਸਿਰਫ ਨਾਮ ਦੇ ਨਾਲ ਹੀ ਨਹੀਂ ਜੋੜਦਾ, ਇਹ ਇੱਕ ਪ੍ਰਕਾਰ ਦਾ ਸ਼ੁਕਰਾਨਾ ਹੈ ਜੋ ਕਿ ਗੁਰਸਿੱਖ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਸ ਨੂੰ ਅਪਣਾਉਂਦਾ ਹੋਇਆ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ ਦਾ ਧਾਰਨੀ ਹੋ ਜਾਂਦਾ ਹੈ ਕਿ ਉਹ ਉੱਠਦਿਆਂ ਬੈਠਦਿਆਂ ਹਰ ਵਕਤ ਨਾਮ ਦੇ ਨਾਲ ਆਪਣਾ ਸੰਬੰਧ ਬਣਾਉਂਦਾ ਹੈ ਤੇ ਨਾਮੀ ਹੋ ਨਿਬੜਦਾ ਹੈ। ਗੁਰਪ੍ਰਸਾਦ ਇੱਕ ਇੰਨਾ ਮਹੱਤਵਪੂਰਨ ਸ਼ਬਦ ਹੈ ਕਿ ਜੇ ਇਸ ਦੀ ਸੋਝੀ ਸਾਨੂੰ ਹੋ ਜਾਵੇ ਤਾਂ ਅਸੀਂ ਹਉਮੈ ਤੋਂ ਨਿਰਲੇਪ ਹੋ ਜਾਈਏ, ਅਸੀਂ ਮੈਂ ਮੇਰੀ ਦੀ ਬਿਰਤੀ ਤੋਂ ਪਰੇ ਹੋ ਜਾਈਏ। ਗੁਰਪ੍ਰਸਾਦ ਦਾ ਭਾਵ ਹੀ ਇਹੋ ਹੈ, ਜੋ ਤੁਸੀਂ ਪ੍ਰਾਪਤੀ ਕੀਤੀ ਹੈ, ਉਹ ਹਰੇਕ ਪ੍ਰਾਪਤੀ ਗੁਰੂ ਦੀ ਬਖਸ਼ਿਸ਼ ਹੈ। ਜਿਸ ਦਿਨ ਸਾਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਕਰਮ ਕਰਤ ਹੋਵੈ ਨਿਹਕਰਮ, ਭਾਵ ਅਸੀਂ ਕਰਮ ਤਾਂ ਕਰਦੇ ਹਾਂ, ਅਸੀਂ ਪ੍ਰਾਪਤੀਆਂ ਵੀ ਕਰਦੇ ਹਾਂ, ਲੇਕਿਨ ਜਦੋਂ ਅਸੀਂ ਉਸ ਨੂੰ ਗੁਰੂ ਦੀ ਕਿਰਪਾ ਸਮਝ ਲਿਆ ਤਾਂ ਗੱਲ ਉਸ ਦਿਨ ਸਾਡੀ ਇਹ ਸਮਝ ਵਿੱਚ ਆਉਣੀ ਹੈ ਕਿ ਗੁਰਪ੍ਰਸਾਦ ਦਾ ਭਾਵ ਕੀ ਹੈ। ਕਿਉਂਕਿ ਗੁਰਪ੍ਰਸਾਦ ਸਿਰਫ ਅੱਖਰ ਨਹੀਂ ਹੈ, ਇਹ ਆਪਣੇ ਆਪ ਦੇ ਵਿੱਚ ਨਦਰ ਹੈ, ਬਖਸ਼ਿਸ਼ ਹੈ ਕਿ ਅਸੀਂ ਸ਼ੁਕਰਾਨੇ ਦੇ ਵਿੱਚ ਕਿਸ ਤਰ੍ਹਾਂ ਜੁੜਨਾ ਹੈ। ਗੁਰਪ੍ਰਸਾਦ ਦੇ ਬਿਲਕੁਲ ਨੇੜੇ ਦਾ ਅੱਖਰ ਦਸਵੇਂ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਵੀ ਵਰਤ ਰਹੇ ਹਨ ਤੇ ਸਾਨੂੰ ਵੀ ਸੇਧ ਦੇ ਰਹੇ ਹਨ ਕਿ ਇਸ ਦਾ ਜਾਪ ਵੀ ਬਹੁਤ ਜ਼ਰੂਰੀ ਹੈ। ਸੋ ਦਸਵੇਂ ਪਾਤਸ਼ਾਹ ਜੀ ਦਾ ਇਹ ਬੋਲ ਕਿ ਤਵ ਪ੍ਰਸਾਦ, ਭਾਵ ਤੇਰੀ ਕਿਰਪਾ, ਇਹ ਬੜਾ ਮਹੱਤਵਪੂਰਨ ਬੋਲ ਹੈ। ਇਸ ਦੀ ਆਰਾਧਨਾ ਵੀ, ਇਸ ਦਾ ਜਾਪ ਵੀ ਗੁਰਸਿੱਖ ਦੇ ਲਈ ਬਹੁਤ ਜ਼ਰੂਰੀ ਹੈ। ਇਸ ਦਾ ਭਾਵ ਵੀ ਗੁਰਪ੍ਰਸਾਦ ਦੀ ਤਰ੍ਹਾਂ ਗੁਰੂ ਦੀ ਕਿਰਪਾ ਹੈ, ਗੁਰੂ ਦੀ ਮਿਹਰ ਹੈ, ਗੁਰੂ ਦੀ ਬਖਸ਼ਿਸ਼ ਹੈ। ਤਵ ਪ੍ਰਸਾਦ ਬਾਰੇ ਭਾਈ ਵਿਰਸਾ ਸਿੰਘ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਜੋ ਕਿ ਇਸ ਵਕਤ ਆਪ ਜੀ ਨਾਲ ਸਾਂਝਾ ਕਰਨ ਲੱਗੇ ਹਾਂ। ਗੁਰੂ ਰੂਪੀ ਸਾਧ ਸੰਗਤ ਜੀਓ, ਇੱਕ ਬੇਨਤੀ ਵੀ ਹੈ ਕਿ ਜੇਕਰ ਇਹ ਪ੍ਰਸੰਗ ਜੋ ਕਿ ਆਪ ਜੀ ਨਾਲ ਸਾਂਝ ਪਾ ਰਹੇ ਹਾਂ, ਆਪ ਜੀ ਨੂੰ ਚੰਗੇ ਲੱਗਣ, ਤਾਂ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਤੇ ਅੱਗੇ ਹੋਰਾਂ ਨਾਲ ਸਾਂਝ ਪਾਉਣੀ। ਬਾਬਾ ਵਿਰਸਾ ਸਿੰਘ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਜੋ ਕਿ ਇਸੇ ਬਖਸ਼ਿਸ਼ ਭਾਵ ਤਵ ਪ੍ਰਸਾਦ ਦੇ ਨਾਲ ਸੰਬੰਧਿਤ ਹੈ। ਆਪ ਜੀ ਲਿਖਦੇ ਹਨ, ਅੰਮ੍ਰਿਤ ਵੇਲੇ ਉੱਠੋ ਤੇ ਨਾਮ ਜਪੋ। ਨਾਮ ਕੀ ਹੈ? ਰੱਬ ਦਾ ਸ਼ੁਕਰੀਆ ਕਰਨਾ ਕਿ ਤੂੰ ਸਾਨੂੰ ਬਿਸਤਰਾ ਦਿੱਤਾ ਹੈ, ਮੰਜਾ ਦਿੱਤਾ ਹੈ, ਖਾਣ ਪੀਣ ਨੂੰ ਦਿੱਤਾ ਹੈ, ਤੈਨੂੰ ਸਾਡਾ ਫਿਕਰ ਹੈ। ਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਸਾਸ ਸਾਸ ਸਿਮਰਹੁ ਗੋਬਿੰਦ। ਰੱਬ ਸਾਡੇ ਇੱਕ ਇੱਕ ਸਵਾਸ ਦੀ ਸੰਭਾਲਣਾ ਕਰਦਾ ਹੈ। ਇਸੇ ਕਰਕੇ ਖਿਆਲ ਰੱਖੋ ਕਿ 24 ਘੰਟਿਆਂ ਦਾ meditation ਕਰਨਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਖਾਣਾ ਆਉਂਦਾ ਸੀ, ਉਹ ਬੋਲਦੇ ਸਨ ਤਵ ਪ੍ਰਸਾਦ। ਕੱਪੜਾ ਪਾਉਂਦੇ ਸਨ ਤਾਂ ਵੀ ਆਖਦੇ ਸਨ ਤਵ ਪ੍ਰਸਾਦ। ਘੋੜੇ ਚੜ੍ਹਦੇ ਸਨ ਤਾਂ ਵੀ ਆਖਦੇ ਸਨ ਤਵ ਪ੍ਰਸਾਦ। ਭਾਵ ਹਰ ਵਕਤ ਤਵ ਪ੍ਰਸਾਦ, ਤਵ ਪ੍ਰਸਾਦ, ਤਵ ਪ੍ਰਸਾਦ ਦਾ ਉਚਾਰਨ ਕਰਦੇ ਸਨ ਕਲਗੀਧਰ ਪਾਤਸ਼ਾਹ। ਇਸ ਦਾ ਮਤਲਬ ਕਿ ਤੇਰੀ ਕਿਰਪਾ, ਮੈਂ ਇਸ ਖਾਣੇ ਦੇ ਲਾਇਕ ਤਾਂ ਨਹੀਂ ਹਾਂ, ਪਰ ਤੇਰੀ ਕਿਰਪਾ ਹੈ। ਮੈਂ ਇਸ ਘੋੜੇ ਦੇ ਕਾਬਿਲ ਤਾਂ ਨਹੀਂ ਹਾਂ, ਪਰ ਤੇਰੀ ਕਿਰਪਾ ਹੈ।
ਮੈਂ ਇਹਨਾਂ ਕੱਪੜਿਆਂ ਦੇ ਵੀ ਲਾਇਕ ਨਹੀਂ ਹਾਂ ਜੋ ਮੈਨੂੰ ਮਿਲੇ ਹਨ, ਪਰ ਇਹ ਸਭ ਤੇਰੀ ਕਿਰਪਾ ਹੈ। ਦਸਵੇਂ ਪਾਤਸ਼ਾਹ ਜੋ ਵੀ ਚੀਜ਼ ਹੱਥ ਵਿੱਚ ਫੜਦੇ ਸਨ ਜਾਂ ਪ੍ਰਾਪਤ ਕਰਦੇ ਸਨ ਤਾਂ ਬੋਲਦੇ ਸਨ, ਤਵ ਪ੍ਰਸਾਦ। ਸੋ ਸਾਧ ਸੰਗਤ ਜੀਓ, ਇਹ ਕਿੱਡੀ ਵੱਡੀ ਸੇਧ ਹੈ, ਕਿੱਡੀ ਵੱਡੀ meditation ਹੈ ਕਿ ਜੀਵਨ ਦੇ ਵਿੱਚ ਜੇਕਰ ਇਸ ਅੱਖਰ ਨੂੰ ਅਪਣਾ ਲਿਆ ਜਾਵੇ ਤਾਂ ਸਾਨੂੰ ਸਮਝ ਆ ਜਾਵੇਗਾ ਕਿ ਹਰੇਕ ਦਾਤ ਉਸ ਦੀ ਨਦਰ ਹੈ, ਉਸ ਦੀ ਕਿਰਪਾ ਹੈ। ਜੇਕਰ ਜੀਵਨ ਦੇ ਵਿੱਚ ਕੋਈ ਚੀਜ਼ ਪ੍ਰਾਪਤ ਕਰੀਏ ਤਾਂ ਅਸੀਂ ਵੀ ਤਵ ਪ੍ਰਸਾਦ ਦਾ ਉਚਾਰਨ ਕਰੀਏ ਕਿ ਸ਼ੁਕਰ ਹੈ ਸੱਚੇ ਪਾਤਸ਼ਾਹ, ਤੂੰ ਸਾਨੂੰ ਖਾਣ ਨੂੰ ਦਿੱਤਾ, ਤੂੰ ਸਾਨੂੰ ਪੀਣ ਨੂੰ ਦਿੱਤਾ, ਤੂੰ ਸਾਨੂੰ ਚੰਗੀਆਂ ਚੰਗੀਆਂ ਦਾਤਾਂ ਨਾਲ ਨਿਵਾਜ਼ਿਆ। ਸੋ ਕਹਿਣ ਦਾ ਭਾਵ ਇਹੋ ਹੈ ਕਿ ਹਰ ਛਿਣ ਦੇ ਵਿੱਚ ਅਸੀਂ meditation ਕਰ ਸਕਦੇ ਹਾਂ, ਹਰ ਛਿਣ ਦੇ ਵਿੱਚ ਅਸੀਂ ਸ਼ੁਕਰਾਨਾ ਕਰ ਸਕਦੇ ਹਾਂ। ਅਸਲ ਗੱਲ ਉਹਦੇ ਨਾਲ ਜੁੜਨ ਦੀ ਹੈ। ਅਸੀਂ ਹਮੇਸ਼ਾ ਉਸਦੇ ਧਿਆਨ ਨੂੰ ਆਪਣੇ ਮਸਤਕ ਦਾ ਭਾਗ ਬਣਾਈਏ। ਗੁਰਬਾਣੀ ਦੇ ਬੋਲ ਹਨ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਤਾਂ ਸਾਨੂੰ ਵੀ ਉਹ ਜਿਹੜੀ ਅਕਥ ਕਹਾਣੀ ਹੈ, ਵੀ ਪਰਮੇਸ਼ਰ ਦਾ ਹੁਕਮ ਹੈ, ਉਹ ਵੀ ਪਰਮੇਸ਼ਰ ਦੀ ਜਿਹੜੀ ਇਹ ਦਾਤ ਹੈ, ਇਸ ਦੀ ਸਮਝ ਆ ਜਾਵੇ। ਇਹ ਜਿਹੜੀ ਵਿਚਾਰ ਹੈ ਆਪ ਜੀ ਨਾਲ ਸਾਂਝੀ ਕੀਤੀ ਹੈ, ਇਸ ਦੇ ਵਿੱਚੋਂ ਸਾਨੂੰ ਸ਼ੁਕਰਾਨੇ ਦੀ ਜਾਂਚ ਆ ਜਾਵੇ, ਇਸ ਦੇ ਵਿੱਚੋਂ ਸਾਨੂੰ naam simran ਦੀ ਜਾਂਚ ਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।